ਉਪਜਿਓ ਸੋ ਬਿਨਸ ਹੈ, ਭਲੋ ਰਾਜ ਕੈ ਕਾਲ। ਨਾਨਕ ਹਰਿ ਗੁਣ ਗਾਏ, ਛਾਡ ਸਗਲ ਜੰਜਾਲ। ਮੇਰਾ ਬਲ ਛੁਟ ਗਇਓ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਏਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਮੁੰਦਾਵਣੀ ਮਹਲਾ ਪੰਜਵਾਂ। ਥਾਲ ਵਿੱਚ ਬਿਨ ਵਸਤੂ ਪਈਓ, ਸਤ ਸੰਤੋਖ ਵਿਚਾਰ। ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਰਸ ਆਧਾਰ। ਗਾਵੈ ਤਿਸ ਕਾ ਹੋਏ ਉਧਾਰ। ਇਹ ਬਾਤ ਬਲੀ ਨ ਜਾਈ, ਨਿਤ ਨਿਤ ਰਖ ਉਰ ਧਾਰ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ। ਸਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ।
ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਰਸ ਪਇਓਈ, ਤਰਸ ਪਿਆ ਰਹਿਮਤ ਹੋਈ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਤਰਸ ਪਿਆ
ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਮਾਲਵ। ਰਾਗ ਏਕ ਸੰਪੰਚ ਬਰੰਗਨ ਸੰਗ ਆਲਾਪ ਆਠੋ ਨੰਦਨ। ਪ੍ਰਥਮ ਰਾਗ ਭੈਰਵ ਮੈਂ ਕਰਹੀ, ਪੰਚ ਰਾਗਨੀ ਸੰਗੇ ਚਰਹੀ। ਪ੍ਰਥਮ ਭੈਰਵੀ ਬੇਰਾਗਲੀ, ਪੁਨ ਆਗੇ ਗਾਵੈ ਮੰਗਲੀ। ਪੁਨ ਅਸਲੇਖੀ ਕੇ ਵਾਹੀਏ, ਭੈਰੋ ਕੀ ਪੰਚੋ ਰਾਜ। ਪੰਚਮ ਹਰਖ ਨਿਸਾਦ ਸੁਨਾਵੈ, ਬੰਗਾਲਮ ਮਨਵਾਦ ਲਗਾਵੈ। ਲਲਿਤ ਬਿਲਾਵਲ ਗਾਵੈ ਆਪਨ ਆਪਨੀ ਭਾਂਤ। ਅਸ਼ਟਪੁੱਤਰ ਭੈਰਵ ਕੇ ਗਾਵੈ, ਗਾਇਨ ਪਾਤਰ। ਦੁਤੀਆ ਮਾਲਕਉਸ ਅਲਾਪੇ, ਸੰਗ ਰਾਗਨੀ ਪੰਚੋ ਥਾਪੇ। ਗੌਣ ਕਰੇ ਅਰਧੇ ਗੰਧਾਰੇ, ਗੰਧਾਰੀ ਸੇ ਹੋਤੀ ਉਚਾਰੇ। ਆਨਾਸਰੀਏ ਪੰਚੋ ਗਾਈ, ਮਾਲ ਰਾਗ ਕੋ ਸੰਗ ਗਾਈ। ਬਾਰਹਮਾਸੇ ਅੰਗ ਮੇ ਬਾਜਾ, ਪ੍ਰਗਟ ਚੰਡ ਕਉ ਸਕਿ ਉਬਾਰਾ। ਕਉ ਹਟਿਓ ਕਉ ਰਣ ਗਾਏ, ਅਸ਼ਟਮਾਲਕ ਸਾਕੋ ਸੰਗ ਲਾਏ। ਪੁਨ ਆਇਓ ਹਿੰਡੋਲਾ। ਪੰਚ ਨਾਰ ਸੰਗ ਅਸ਼ਟ ਸੁਤ, ਊਠੈ ਤਾਨ ਕਲੋਲ ਗਾਇ ਤਾਰ ਮਿਲਾਵ। ਤੇ ਰੰਗੇ ਦੇਵ ਕਰ ਆਏ, ਬਸੰਤੇ ਸੰਤੋਖ ਸੁਹਾਏ। ਸਸ ਵਾਹੇ ਲੈ ਭਾਰਜਾ, ਸੰਗ ਲਾਏ ਪੰਚੋ ਆਰਜਾ। ਸੁਰ ਮਹਾਨੰਦ ਵਾਸ ਕਰ ਆਏ, ਚੰਦਰ ਬਿੰਬ ਮਗਰਬ ਸੁਹਾਏ। ਸਸ ਬਾਨੋ ਵਾਹੇ ਬਿਨੋਦਾ, ਗਾਵੈ ਸਰਸ ਬਸੰਤ ਕੁਮੋਦਾ। ਅਸ਼ਟਪੁੱਤਰ ਮੈਂ ਕਹੇ ਸਵਾਈ, ਪੁਨ ਆਈ ਦੀਪਕ ਕੇ ਬਾਰੇ। ਕਾਸਰੀ ਪਟ ਮੰਜਰੀ ਟੋਟੀ ਕਹੀ ਅਲਾਪ।
ਕਾਮੋ ਦਿਆ ਗੁਜਰੀ ਸੰਪੀ ਪੱਕੇ ਥਾਪ। ਕਾਲੰਕਾ ਕੁੰਤਲਿਓ ਰਾਮਾ, ਕਮਲੋ ਕੁਸੁਮ ਚੰਪਕ ਕੇ ਨਾਮ। ਗੌਰਾ ਕਰਨਾ ਕਲਿਆਂਦਾ, ਆਸ਼ਟ ਬਦਨ ਦੇ ਪੱਕੇ ਦੰਦ। ਸਭ ਮਿਲ ਸ੍ਰੀ ਰਾਗ ਗਾਵੈ, ਪੰਜੋ ਸੰਗ ਰੰਗ ਰਲਾਵੈ। ਬੈਰਾਰੀ ਕਰਨਾਟੀ ਧਈ, ਕਬਰੀ ਗਾਵੈ ਆਸਾਵਰੀ। ਤਹ ਪਾਛੈ ਸੰਦਵੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੋ ਸਾਰਗ ਸਾਗਰਾ, ਔਰ ਗੌਨ ਗੰਭੀਰਾ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁਣ ਕਉ ਕੋ ਹਮੇ। ਕਸਤ ਮੇਘ ਰਾਗ ਵੈ ਗਾਵੈ, ਪੰਚੋ ਸੰਗ ਬਰੰਗ ਰਲਾਵੈ। ਸੋਰਠ ਗਉਣ ਮਲਾਰੇ ਧੁਨੇ, ਪੁਨ ਗਾਵੈ ਆਸਾ ਗੁਣ ਗੁਣੀ। ਪੂਜੈ ਸੋ ਸੋ ਬਿਨ ਕੀਨੀ, ਮੇਘ ਰਾਗ ਸਿਉ ਪੰਚੋ ਚੀਨੀ। ਬੈਰਾ ਤਰ ਗਜ ਤਰ ਕੇ ਧਾਰਾ, ਜਬਰੀ ਤਰ ਡਟਿਓ ਜਲ ਤਾਰਾ। ਪੁਨ ਗਾਵੈ ਸੰਕਰਿਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮ। ਆਸ ਰਾਗ
ਉਨ ਗਾਏ, ਸੰਗ ਰਾਗਨੀ ਤੀਸ।
ਸਭੈ ਪੁੱਤਰ ਰਾਗਨ
ਗਨ ਕੇ
18
10 20।
ਆਸ ਰਾਗ ਉਨ ਗਾਏ,
ਸੰਗ ਰਾਗਨੀ ਤੀਸ।
ਸਭੈ ਪੁੱਤਰ
ਰਾਗਨ ਕੇ
18 10
20।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸਾਜੀ।